ਮੰਦਰ 'ਚ ਲੱਗੀ ਭਿਆਨਕ ਅੱਗ, ਪੂਰਾ ਮੰਦਰ ਸੜ ਗਿਆ ਪਰ ਮੂਰਤੀ ਨੂੰ ਨਹੀਂ ਆਈ ਆਂਚ। ਪਿੰਡ ਵਾਸੀ ਮੰਨ ਰਹੇ ਨੇ ਬਾਬਾ ਜੀ ਦਾ ਚਮਤਕਾਰ। ਗੁਰਦਾਸਪੁਰ ਸ਼ਹਿਰ ਦੇ ਦੁਰਾਂਗਲਾ ਮੇਨ ਬਾਜ਼ਾਰ ਵਿੱਚ ਸਥਿਤ ਜੰਡਿਆਲ ਮਹਾਜਨ ਭਾਈਚਾਰੇ ਦੇ ਧਾਰਮਿਕ ਸਥਾਨ ਬਾਬਾ ਸਹਿਜਨਾਥ ਦਰਬਾਰ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਆਸ-ਪਾਸ ਰਹਿਣ ਵਾਲੇ ਲੋਕ ਸਹਿਮ ਗਏ। ਮੰਦਰ ਇੱਕ ਗਲੀ ਵਿੱਚ ਹੋਣ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉੱਥੇ ਨਹੀਂ ਪਹੁੰਚ ਸਕੀਆਂ। ਅੱਜ ਆਸ-ਪਾਸ ਦੇ ਲੋਕਾਂ ਨੇ ਕਰੀਬ 3 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਕਾਰਨ ਧਮਾਕਾ ਹੋਇਆ, ਜਿਸ ਕਾਰਨ ਆਸ-ਪਾਸ ਦੇ ਲੋਕ ਡਰ ਗਏ। ਦੁਰਾਂਗਲਾ ਥਾਣਾ ਇੰਚਾਰਜ ਦਵਿੰਦਰ ਸ਼ਰਮਾ ਵੀ ਮੌਕੇ ਤੇ ਪਹੁੰਚ ਗਏ। ਲਾਈਟ ਦਾ ਕੁਨੈਕਸ਼ਨ ਕੱਟਣ ਤੋਂ ਬਾਅਦ ਮੰਦਰ 'ਚ ਮੌਜੂਦ ਨੌਜਵਾਨਾਂ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਅੱਗ ਇੰਨੀ ਭਿਆਨਕ ਸੀ ਕਿ ਸਾਰਾ ਮੰਦਰ ਅਤੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪਰ ਇੱਥੋਂ ਤੱਕ ਕਿ ਵੱਡਾ ਚਮਤਕਾਰ ਦੇਖਣ ਨੂੰ ਮਿਲਿਆ ਕਿ ਮੰਦਰ ਵਿੱਚ ਸਥਾਪਿਤ ਬਾਬਾ ਸਹਿਜਨਾਥ, ਜਿਨ੍ਹਾਂ ਨੂੰ ਪੂਰਨ ਭਗਤ ਵੀ ਕਿਹਾ ਜਾਂਦਾ ਹੈ, ਦੀ ਮੂਰਤੀ ਦਾ ਅੱਗ ਵੀ ਕੁਝ ਵਿਗਾੜ ਨਾ ਪਾਈ। ਦੱਸ ਦਈਏ ਕਿ ਮੰਦਰ ਦੀ ਮਾਨਤਾ ਦੂਰ ਦੂਰ ਤੱਕ ਫੈਲੀ ਹੋਈ ਹੈ ਤੇ ਦੇਸ਼ ਤੋਂ ਨਹੀਂ ਬਲਕਿ ਵਿਦੇਸ਼ਾਂ ਤੋਂ ਵੀ ਮਹਾਜਨ ਬਰਾਦਰੀ ਦੇ ਲੋਕ ਇੱਥੇ ਹੋਣ ਵਾਲੇ ਸਮਾਗਮਾਂ ਦੌਰਾਨ ਮੱਥਾ ਟੇਕਣ ਆਉਂਦੇ ਹਨ।
ਅਸ਼ੋਕ ਕੁਮਾਰ ਆ, ਮੈਂ ਬਾਬੇ ਸਹਿਜਨਾਥ ਦਾ ਮਤਲਬ ਪੁਜਾਰੀ ਆ। ਮੈਂ ਘਰ ਗਿਆ ਸੀ, ਸਬਜ਼ੀ ਮੈਂ ਧਰੀ ਆ ਤੇ ਮੈਨੂੰ ਯਕਦਮ ਬਲਾਸਟ ਹੋਇਆ ਤੇ ਮੈਂ ਦੌੜਿਆ ਤੇ ਸਾਹਮਣੇ ਵਾਲਾ ਗੁਆਂਢੀ ਕੋਲ ਪੈਪ ਲਈ ਆ। ਮੁੜ ਕੇ ਸਾਰਿਆਂ ਨੂੰ ਫੋਨ ਕੀਤਾ, ਮਿੰਟ ਨੂੰ ਸਾਰੇ ਹੈਲਪ ਬਹੁਤ ਜ਼ਿਆਦਾ ਕੀਤੀ ਆ, ਜਿੰਨੀ ਵੱਧ ਤੋਂ ਵੱਧ ਹੈਲਪ ਕੀਤੀ ਆ ਕਿ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ, ਬਾਕੀ ਸਾਰਾ ਨੁਕਸਾਨ ਹੋ ਗਿਆ। ਬਾਕੀ ਸਭ ਵਿਚਾਰ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸੰਗਤ ਦਾ ਤੇ ਬਹੁਤ ਬਹੁਤ ਧੰਨਵਾਦ।
ਬਲਾਸਟ ਕਿਸ ਚੀਜ਼ ਦਾ ਹੋਇਆ?
ਇਹ ਪਤਾ ਨਹੀਂ, ਏਸੀ ਦੇ ਪਹਿਲੇ ਪੱਦੋਂ ਅੱਗ ਯਕਦਮ ਬਲਾਸਟ ਪਤਾ ਲੱਗਾ ਕਿ ਯਕਦਮ ਫੜਸ ਹੋਇਆ ਤੇ ਮੈਂ ਅੰਦਰ ਦੌੜ ਆਇਆ। ਬਸ ਆਣ ਕੇ ਮੈਂ ਪੈਪ ਮਿੰਟੋਂ ਲਈ ਆ ਤੇ ਪਤਾ ਜਿਹੜਾ ਕੀ ਆ, ਸਾਰੇ ਵਿਚਾਰੇ ਫੋਨ ਫਾਨ ਸਾਰੇ ਕੀਤਾ ਤੇ ਮਿੰਟੋ ਸਾਰੇ ਸਹਿਯੋਗ ਨਾਲ ਅੱਗ ਬੁਝ ਗਈ ਆ।
ਦਰਾਂਗਲੇ ਬਾਬਾ ਸਹਿਜਨਾਥ ਦੇ ਮੰਦਿਰ ਬਹੁਤ ਹੀ ਜ਼ਿਆਦਾ ਅੱਗ ਲੱਗੀ ਆ। ਸਾਨੂੰ ਪਤਾ ਲੱਗਾ, ਅਸੀਂ ਸਾਰੇ ਪਿੰਡ ਵਾਸੀ ਇੱਥੇ ਦਰਾਂਗਲੇ ਇਕੱਠੇ ਹੋ ਕੇ ਆਏ ਆ। ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ। ਸਾਡੇ ਮੁਹੱਲੇ ਨੇ, ਪੂਰੇ ਆਸੇ-ਪਾਸੇ ਗੁਆਂਢੀਆਂ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ। ਜਿੰਨੀ ਦੇਰ ਨੂੰ ਫਾਇਰ ਬ੍ਰਿਗੇਡ ਆਈ ਆ, ਅੱਗ ਭਾਜੀ ਬੁਝ ਚੁੱਕੀ ਸੀ। ਬਾਬੇ ਜੀ ਦੀ ਇੰਨੀ ਸ਼ਕਤੀ ਆ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਂਚ ਨਹੀਂ ਆਈ। ਮੰਦਿਰ ਸਾਰਾ ਤਹਿਸ ਨਹਿਸ ਹੋ ਗਿਆ ਵਾ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ। ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ, ਬਹੁਤ ਹੀ ਧੰਨਵਾਦ ਬਾਬਾ ਜੀ ਦਾ।
ਮੈਂ ਵਰਿੰਦਰ ਕੁਮਾਰ, ਸਰਪੰਚ ਦਰਾਂਗਲੇ ਦਾ। ਪਤਾ ਲੱਗਾ ਬਾਬਾ ਸਹਿਜਨਾਥ ਦੇ ਮੰਦਰ ਅੱਗ ਲੱਗੀ ਹੈ ਤੇ ਪਹੁੰਚੇ ਆਣ ਕੇ ਤੇ ਪਬਲਿਕ ਲੱਗੀ ਸੀ, ਸ਼ਹਿਰ ਦੇ ਲੋਕ ਲੱਗੇ ਸੀ, ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਮੰਦਰ ਨੂੰ ਬੁਝਾਏ ਕਰਦੇ, ਅੱਗ ਵੀ ਕਿਹੜੀ ਲੱਗੀ ਸੀ। ਅੱਗ ਲੱਗਦਿਆਂ ਲੱਗਦਿਆਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਨੂੰ ਮੇਰਾ 7-8 ਲੱਖ ਰੁਪਏ ਨੁਕਸਾਨ ਹੋਇਆ ਹੈ। ਚਲੋ ਨੁਕਸਾਨ ਤੇ ਸਾਰੇ ਪੂਰਤੀਆਂ ਹੋ ਜਾਂਦੀਆਂ। ਜਿਹੜੇ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਸਾਹਿਬ ਦੀ ਮੂਰਤੀ ਸੀ, ਉਹਨੂੰ ਕੋਈ ਆਂਚ ਨਹੀਂ ਆਈ। ਇੰਨਾ ਕੋ ਪ੍ਰਾਚੀਨ ਮੰਦਰ ਆ, ਉਹਨਾਂ ਨੇ ਆਪਣੇ ਤੇ ਸੁੱਟ ਲਿਆ। ਅਸੀਂ ਇਹ ਬੜੇ ਹੈਰਾਨ ਆ ਕਿ ਇੰਨੀ ਅੱਗ ਬਲਦਿਆਂ ਬਾਵਜੂਦ ਵੀ ਤੇ ਮੂਰਤੀ ਨੂੰ ਕੁਛ ਨਹੀਂ ਹੋਇਆ। ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ, ਸਾਰੇ ਬਾਪੂ ਆਪਣੇ ਬਾਬਾ ਸਾਹਿਬ ਨਾਥ ਦੇ ਮੰਦਰ 'ਚ ਬੈਠੇ ਨੇ ਤੇ ਬੜਾ ਦੁੱਖ ਲੱਗਾ। ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ। ਇਹਨਾਂ ਦਾ ਕਿਹੜਾ ਪਰਿਵਾਰ ਬੜਾ ਵੱਡਾ, ਦਿੱਲੀ ਤੋਂ ਲੈ ਕੇ, ਬੰਬੇ ਤੋਂ ਲੈ ਕੇ, ਪਠਾਨਕੋਟ, ਗੁਰਦਾਸਪੁਰ, ਸਾਰੇ ਜਣੇ ਸ਼ਾਖਾ ਬੈਠੀ ਦੀ ਹੈ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ। ਤੇ ਇਹੀ ਸ਼ਹਿਰ ਵਾਸਤੇ ਵਾਲਿਆਂ ਵਾਲੇ ਤੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਇੰਨੀ ਹਿੰਮਤ ਨਾਲ ਇਸ ਮੰਦਰ ਨੂੰ ਅੱਗ ਬੁਝਾਈ ਹੈ।